PTE ਦੇ ਵਿੱਚ ਨੰਬਰ 1, ਵੀਜ਼ਾ ਦੇ ਵਿੱਚ ਨੰਬਰ 1 ਜਾਂ ਕਿਸੇ ਚੀਜ਼ ਦੇ ਵਿੱਚ ਨੰਬਰ 1 ਹੋਣ ਵਾਸਤੇ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਪ੍ਰੂਫ ਕਰੋਗੇ ਕਿ ਤੁਸੀਂ ਨੰਬਰ 1 ਹੋਗੇ? ਗੱਲ ਤਾਂ ਹੈਗੀ ਕਿ ਜਦ ਅਸੀਂ ਆਈਲੈਟਸ ਦੇ ਵਿੱਚ ਨੰਬਰ 1 ਨਹੀਂ ਹੈਗੇ, ਅਸੀਂ ਮੰਨਦੇ ਹਾਂ ਕਿ ਅਸੀਂ IDP ਵੱਲੋਂ ਕੋਈ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ ਜਿਹੜਾ ਅਸੀਂ ਤੁਹਾਨੂੰ ਦਿਖਾ। ਜਦੋਂ 2016-17 ਦੇ ਵਿੱਚ ਪੀਅਰਸਨ ਟੈਸਟ ਆਫ ਇੰਗਲਿਸ਼, ਜਿਹਨੂੰ PTE ਕਹਿੰਦੇ ਆ, ਉਹ ਆਇਆ, ਅਸੀਂ ਉਦੋਂ ਕਰਾਉਣਾ ਸ਼ੁਰੂ ਕੀਤਾ ਜਦੋਂ ਲੋਕ ਮਜ਼ਾਕ ਕਰਦੇ ਹੁੰਦੇ ਸੀ ਕਿ PTE ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਵੈਲਿਡ ਨਹੀਂ ਹੈਗਾ, ਆਈਲੈਟਸ ਵੈਲਿਡ ਹੈ।
ਪੀਟੀ ਕਹਿੰਦੇ।
ਪਰ ਅਸੀਂ ਜਿਹੜਾ ਹੈਗਾ ਪੀਅਰਸਨ ਦਾ ਇਹ ਜਿਹੜਾ ਹੈਗਾ, ਮੰਨ ਕੇ ਚੱਲੋ ਸਾਡੇ ਹੱਥ ਦੇ ਵਿੱਚ ਅੱਜ ਜਿਹੜਾ ਲੋਗੋ ਫੜਿਆ ਹੋਇਆ, ਇਹ ਪੀਅਰਸਨ ਟੈਸਟ ਆਫ ਇੰਗਲਿਸ਼ ਨੇ ਸਾਨੂੰ ਅਵਾਰਡ ਦਿੱਤਾ ਕਿ ਤੁਸੀਂ ਸਭ ਤੋਂ ਵੱਧ ਰਿਜ਼ਲਟ ਲਏ ਆ ਸੰਧਵਾਂ ਸਾਹਿਬ ਵੱਲੋਂ, ਠੀਕ ਹੈ, Punjab ਹਰਿਆਣਾ ਹਿਮਾਚਲ ਚੈਨਲ ਵੱਲੋਂ ਉਹ ਵੀ ਸਾਨੂੰ ਮਿਲਿਆ ਇਸੇ ਚੀਜ਼ ਤੇ, ਰਿਜ਼ਲਟ ਦੇ ਆਧਾਰ ਤੇ, ਇਹ ਵੀ ਸਾਡੇ ਕੋਲ ਪ੍ਰੂਫ ਹੈਗਾ। ਤੀਜਾ ਸਾਨੂੰ ਜਿਹੜਾ ਅਵਾਰਡ ਮਿਲਿਆ ਲਿਵਿੰਗ ਇੰਡੀਆ ਵੱਲੋਂ, ਜਿਹੜਾ ਸਾਨੂੰ ਚੀਮਾ ਸਾਹਿਬ ਨੇ ਦਿੱਤਾ, ਰਿਜ਼ਲਟ ਵੀ ਲਏ ਆ ਔਰ ਸਾਡੇ ਕੋਲੇ ਅਵਾਰਡ ਆ ਜਿਹੜੇ ਇਹ ਵੀ ਬੋਲਦੇ ਆ ਕਿ ਅਸੀਂ PTE ਦੇ ਵਿੱਚ ਨੰਬਰ 1 ਹੈਗੇ ਆ ਔਰ ਸਾਡੇ ਜਿਹੜੇ ਰਿਜ਼ਲਟ ਹੈਗੇ ਆ, ਕੋਈ ਬੰਦਾ ਸਾਡਾ ਕੰਪੀਟੀਟਰ ਨਹੀਂ ਹੈਗਾ ਅੱਜ ਦੀ ਡੇਟ 'ਚ ਹੈਗਾ। ਔਰ ਬਹੁਤ ਸਾਰੇ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਇੱਦਾਂ ਦੇ ਬੰਦੇ ਹੈਗੇ ਆ ਜਿਹੜੇ ਬਹੁਤ ਪਾਵਰਫੁਲ ਹੈਗੇ ਆ ਔਰ ਬਹੁਤ ਚੰਗੇ ਲੈਵਲ ਤੇ ਕੰਮ ਕਰ ਰਹੇ ਆ, ਉਹ ਸਾਨੂੰ ਸਪੋਰਟ ਕਰਦੇ ਆ। ਉਹਨਾਂ ਦੇ ਜਦੋਂ ਕਿਸੇ ਬੱਚੇ ਨੇ PTE ਕਰਨਾ ਹੁੰਦਾ, ਉਹ ਸਪੈਸ਼ਲੀ ਕਹਿੰਦੇ ਆ ਕਿ PTE ਲਈ ਤੁਸੀਂ ਵੀਜ਼ਾ ਵੇ, ਪੇਰੈਂਟਸ ਨੂੰ ਇਹ ਅਪੀਲ ਕਰਦੇ ਵੀ ਇੱਕ ਵਾਰੀ ਆ ਜਾਓ, ਅਲੱਗ-ਅਲੱਗ ਇੰਸਟੀਚਿਊਟ 'ਚ ਜਾਓ, ਸਰਵੇ ਕਰੋ, ਜਿਹੜਾ ਬੰਦਾ ਤੁਹਾਡੇ ਸਾਹਮਣੇ ਬੈਠ ਕੇ ਇਸ ਚੀਜ਼ ਨੂੰ ਪ੍ਰੂਫ ਕਰ ਰਿਹਾ ਨਾ, ਇੱਕ ਤਾਂ ਮੈਂ ਨੰਬਰ 1 ਆ, ਇੱਕ ਮੇਰੇ ਰਿਜ਼ਲਟ ਆ, ਉਹਨੂੰ ਕਹੋ ਵੀ ਪਹਿਲਾਂ ਆਪਣਾ ਰਿਜ਼ਲਟ ਦਿਖਾ, ਆਪਣਾ ਰਿਜ਼ਲਟ ਦਿਖਾ, ਮੈਂ ਫਿਰ ਆਪਣੇ ਬੱਚੇ ਦੀ ਐਡਮਿਸ਼ਨ ਕਰਾਊਂਗਾ। ਇਸ ਚੀਜ਼ ਲਈ ਅਸੀਂ 100% ਲੋਕਾਂ ਦੇ ਨਾਲ।
ਇਸ ਸਮੇਂ ਪੂਰੇ Punjab ਦੇ ਵਿੱਚ PTE ਨੂੰ ਲੈ ਕੇ ਵੱਖ-ਵੱਖ ਇਮੀਗ੍ਰੇਸ਼ਨਾਂ ਵੱਲੋਂ ਆਪਣੇ ਬੋਰਡ ਲਾਏ ਗਏ ਆ ਕਿ ਉਹਨਾਂ ਵਿੱਚ ਦਾਅਵਾ ਕੀਤਾ ਗਿਆ ਉਹਨਾਂ ਵੱਲੋਂ ਕਿ Punjab ਦੇ ਜਾਂ ਮਾਲਵੇ ਦੇ ਨੰਬਰ 1 ਨੇ। ਅਜਿਹੇ ਬੋਰਡ ਫਰੀਦਕੋਟ ਦੇ ਵਿੱਚ ਵੀ ਲੱਗੇ ਆ। ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਵੱਲੋਂ ਬੋਰਡ ਲਾਏ ਗਏ ਨੇ। ਆਪਾਂ ਪਰ ਪੁੱਛਦੇ ਹਾਂ ਸਵਾਲ ਵੀ ਕਿਉਂ ਉਹਨਾਂ ਵੱਲੋਂ ਲਾਏ ਗਏ ਨੇ, ਕੀ ਵਾਕਈ ਉਹ ਨੰਬਰ 1 ਹੈਗੇ ਆ Punjab ਦੇ ਜਾਂ ਨਹੀਂ। ਸਾਸੀ ਪਹੁੰਚਿਆ ਵੀਜ਼ਾ ਵੇਵ ਤੇ ਸਾਡੇ ਨਾਲ ਸਿਮਰਜੀਤ ਭੁੱਲਰ ਨੇ। ਸਿਮਰਜੀਤ ਭੁੱਲਰ ਜੀ, ਤੁਹਾਡੇ ਬੋਰਡ ਵੇਖੇ ਲੱਗੇ, ਲੋਕੀ ਮਾਲਵੇ ਲੈ ਕੇ ਤੁਸੀਂ Punjab ਦਾ ਨੰਬਰ 1 PTE ਲਿਖਿਆ ਵੀ ਤੁਹਾਨੂੰ ਕਿਵੇਂ ਲੋਕ ਹਰ ਇੱਕ ਕਹਿ ਦਿੰਦਾ ਵੀ ਅਸੀਂ ਨੰਬਰ 1 ਹੈ, ਤੁਹਾਨੂੰ ਲੋਕ ਕਿਵੇਂ ਕਹਿਣ ਵਾਕਈ ਤੁਸੀਂ ਨੰਬਰ 1 ਹੈਗੇ ਆ ਜਾਂ ਤੁਸੀਂ ਵੀ ਐਵੇਂ ਲੋਕਾਂ ਦੀ ਤਰ੍ਹਾਂ ਵੈਸੇ ਹੀ ਬੋਰਡ ਜਿਹੜੇ ਲਾਤੇ ਆ Punjab ਦੇ?
ਹਾਂਜੀ, ਧੰਨਵਾਦ ਜੀ ਤੁਹਾਡਾ। ਮੀਡੀਆ ਜਿਹੜਾ ਹੈਗਾ ਨਾ, ਉਹ ਬਹੁਤ ਵੱਡੀ ਪਾਵਰ ਹੈਗੀ ਹੈ ਲੋਕਾਂ ਦੇ ਸਾਹਮਣੇ ਹਰ ਇੱਕ ਸੱਚੀ ਝੂਠੀ ਗੱਲ ਨੂੰ ਲਿਜਾਣ ਵਾਸਤੇ। ਇਹ ਗੱਲ ਜਿਹੜੀ ਤੁਸੀਂ ਪੁੱਛੀ ਹੈਗੀ ਆ, ਅਸੀਂ ਕਿਤੇ ਨਾ ਕਿਤੇ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਮੁੱਦੇ ਨੂੰ ਉਠਾਇਆ। ਔਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਅਲੱਗ-ਅਲੱਗ ਲੋਕਾਂ ਕੋਲ ਜਾ ਕੇ ਪੁੱਛੋ ਕਿ ਇਹ ਜਿਹੜਾ ਨੰਬਰ 1 ਵਾਲਾ ਸਿਸਟਮ ਹੈਗਾ ਕਿ PTE ਦੇ ਵਿੱਚ ਨੰਬਰ 1, ਵੀਜ਼ਾ ਦੇ ਵਿੱਚ ਨੰਬਰ 1 ਜਾਂ ਕਿਸੇ ਚੀਜ਼ ਦੇ ਵਿੱਚ ਨੰਬਰ 1 ਹੋਣ ਵਾਸਤੇ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਪ੍ਰੂਫ ਕਰੋਗੇ ਕਿ ਤੁਸੀਂ ਨੰਬਰ 1 ਹੋਗੇ। ਸਭ ਤੋਂ ਪਹਿਲੀ ਗੱਲ ਤਾਂ ਹੈਗੀ ਕਿ ਜਦ ਅਸੀਂ ਆਈਲੈਟਸ ਦੇ ਵਿੱਚ ਨੰਬਰ 1 ਨਹੀਂ ਹੈਗੇ, ਅਸੀਂ ਮੰਨਦੇ ਹਾਂ ਕਿ ਅਸੀਂ IDP ਵੱਲੋਂ ਕੋਈ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ ਜਿਹੜਾ ਅਸੀਂ ਤੁਹਾਨੂੰ ਦਿਖਾ ਸਕੀਏ, ਬਟ ਅਸੀਂ ਆਈਲੈਟਸ ਵੀ ਬਹੁਤ ਬੱਚਿਆਂ ਨੂੰ ਕਰਾਇਆ। ਉਸ ਤੋਂ ਬਾਅਦ ਜਦੋਂ 2016-17 ਦੇ ਵਿੱਚ ਪੀਅਰਸਨ ਟੈਸਟ ਆਫ ਇੰਗਲਿਸ਼, ਜਿਹਨੂੰ ਪੀਟੀ ਕਹਿੰਦੇ ਆ, ਉਹ ਆਇਆ, ਅਸੀਂ ਉਦੋਂ ਕਰਾਉਣਾ ਸ਼ੁਰੂ ਕੀਤਾ ਜਦੋਂ ਲੋਕ ਮਜ਼ਾਕ ਕਰਦੇ ਹੁੰਦੇ ਸੀ ਕਿ ਪੀਟੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਵੈਲਿਡ ਨਹੀਂ ਹੈਗਾ, ਆਈਲੈਟਸ ਵੈਲਿਡ ਹੈਗਾ।
ਪੀਟੀ ਕਹਿੰਦੇ,
ਔਰ ਅਸੀਂ ਜਿਹੜਾ ਪੂਰਾ ਧਿਆਨ ਹੀ Pearson test of English PTE ਤੇ ਦੇਤਾ। ਔਰ ਸਾਡੇ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ ਜਾਂ YouTube ਜਾਂ Instagram ਤੇ ਜਦੋਂ ਤੁਸੀਂ ਸਕਰੋਲ ਕਰੋਗੇ ਤਾਂ ਤੁਹਾਨੂੰ ਬਹੁਤ ਰਿਜ਼ਲਟ ਮਿਲ ਜਾਣਗੇ 2016 ਤੋਂ ਲੈ ਕੇ ਹੀ। ਜਦੋਂ ਤੋਂ ਬੱਚੇ ਪੀਟੀ ਦੁਆਰਾ Canada, Australia, UK, USA, New Zealand ਜਾਣੇ ਸ਼ੁਰੂ ਹੋਏ, ਬਹੁਤ ਸਾਰੇ ਬੱਚਿਆਂ ਦੇ ਅਸੀਂ ਵੀਜ਼ੇ ਵੀ ਲਵਾਏ। ਔਰ ਅਸੀਂ ਜਿਹੜਾ ਹੈਗਾ ਪੀਅਰਸਨ ਦਾ ਇਹ ਜਿਹੜਾ ਹੈਗਾ, ਮੰਨ ਕੇ ਚੱਲੋ ਸਾਡੇ ਹੱਥ ਦੇ ਵਿੱਚ ਅੱਜ ਜਿਹੜਾ ਲੋਗੋ ਫੜਿਆ ਹੋਇਆ, ਇਹ ਪੀਅਰਸਨ ਟੈਸਟ ਆਫ ਇੰਗਲਿਸ਼ ਨੇ ਸਾਨੂੰ ਅਵਾਰਡ ਦਿੱਤਾ ਕਿ ਤੁਸੀਂ ਸਭ ਤੋਂ ਵੱਧ ਰਿਜ਼ਲਟ ਲਏ ਆ, ਔਰ ਅਸੀਂ ਲਏ ਵੀ ਆ। ਤੁਸੀਂ ਰਿਜ਼ਲਟ ਚੈੱਕ ਵੀ ਕਰ ਸਕਦੇ ਹੋ ਵਿਦ ਪ੍ਰੂਫ। ਉਸ ਤੋਂ ਬਾਅਦ ਜਿਹੜਾ ਦੂਸਰਾ ਸਾਨੂੰ ਅਵਾਰਡ ਮਿਲਿਆ ਸੰਧਵਾਂ ਸਾਹਿਬ ਵੱਲੋਂ, ਠੀਕ ਹੈ, Punjab ਹਰਿਆਣਾ ਹਿਮਾਚਲ ਚੈਨਲ ਵੱਲੋਂ, ਉਹ ਵੀ ਸਾਨੂੰ ਮਿਲਿਆ ਇਸੇ ਚੀਜ਼ ਤੇ, ਰਿਜ਼ਲਟ ਦੇ ਆਧਾਰ ਤੇ। ਇਹ ਵੀ ਸਾਡੇ ਕੋਲ ਪ੍ਰੂਫ ਹੈਗਾ। ਤੀਜਾ ਸਾਨੂੰ ਜਿਹੜਾ ਅਵਾਰਡ ਮਿਲਿਆ ਲਿਵਿੰਗ ਇੰਡੀਆ ਵੱਲੋਂ, ਜਿਹੜਾ ਸਾਨੂੰ ਚੀਮਾ ਸਾਹਿਬ ਨੇ ਦਿੱਤਾ ਅਵਾਰਡ, ਔਰ ਇਸੇ ਚੀਜ਼ ਦੇ ਬਿਹਾਫ ਤੇ ਮਿਲਿਆ ਕਿ ਵਾਕਈ ਅਸੀਂ ਰਿਜ਼ਲਟ ਲੈ ਕੇ ਦਿੱਤੇ ਔਰ ਬੱਚਿਆਂ ਦੇ ਰਿਜ਼ਲਟ ਜਿਹੜੇ ਹੈਗੇ ਆ ਸਾਡੇ ਅਲੱਗ-ਅਲੱਗ ਪਲੇਟਫਾਰਮ ਤੇ ਪਏ ਹੋਏ ਆ। ਔਰ ਜਿਹੜਾ ਹੈਗਾ ਨੰਬਰ 1 ਲਿਖਣਾ, ਇਹ ਹਰ ਇੱਕ ਬੰਦੇ ਦੀ ਇੱਕ ਆਪਣੀ ਐਡਵਰਟਾਈਜ਼ਮੈਂਟ ਕਰਨ ਦਾ ਤਰੀਕਾ ਹੈਗਾ। ਅਸੀਂ ਤਾਂ ਸਿਰਫ ਪੇਰੈਂਟਸ ਨੂੰ ਇਹ ਕਹਿੰਦੇ ਕਿ ਸਕਰੋਲ ਕਰੋ, ਪੀਟੀ ਦੇ ਰਿਲੇਟਡ ਜਦੋਂ ਤੁਸੀਂ ਸਰਚ ਕਰਦੇ ਹੋ, ਅਲੱਗ-ਅਲੱਗ ਇੰਸਟੀਚਿਊਟ ਨੂੰ ਦੇਖੋ ਤੁਸੀਂ ਵੀ ਕਿਹੜੇ ਇੰਸਟੀਚਿਊਟ ਨੇ ਕਿੰਨੇ ਰਿਜ਼ਲਟ ਲਏ ਹੋਏ ਆ। ਅਸੀਂ ਰਿਜ਼ਲਟ ਵੀ ਲਏ ਆ ਔਰ ਸਾਡੇ ਕੋਲੇ ਅਵਾਰਡ ਆ ਜਿਹੜੇ ਇਹ ਵੀ ਬੋਲਦੇ ਆ ਕਿ ਅਸੀਂ ਪੀਟੀ ਦੇ ਵਿੱਚ ਨੰਬਰ 1 ਹੈਗੇ ਆ। ਔਰ ਸਾਡੇ ਜਿਹੜੇ ਰਿਜ਼ਲਟ ਹੈਗੇ ਆ, ਕੋਈ ਬੰਦਾ ਸਾਡਾ ਕੰਪੀਟੀਟਰ ਨਹੀਂ ਹੈਗਾ ਅੱਜ ਦੀ ਡੇਟ ਦੇ ਵਿੱਚ। ਜੇ ਅਸੀਂ ਕਹੀਏ ਵੀ ਕੋਈ ਬੰਦਾ ਸਾਨੂੰ ਕੰਪੀਟੀਟ ਕਰ ਰਿਹਾ, ਸਾਡੇ ਬਰੋਬਰ ਰਿਜ਼ਲਟ ਲੈ ਕੇ ਆ ਰਿਹਾ, ਕੋਈ ਬੰਦਾ ਨਹੀਂ ਹੈਗਾ। ਔਰ ਬਹੁਤ ਸਾਰੇ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਇਦਾਂ ਦੇ ਬੰਦੇ ਹੈਗੇ ਆ ਜਿਹੜੇ ਬਹੁਤ ਪਾਵਰਫੁਲ ਹੈਗੇ ਆ ਔਰ ਬਹੁਤ ਚੰਗੇ ਲੈਵਲ ਤੇ ਕੰਮ ਕਰ ਰਹੇ ਆ, ਉਹ ਸਾਨੂੰ ਸਪੋਰਟ ਕਰਦੇ ਆ। ਉਹਨਾਂ ਦੇ ਜਦੋਂ ਕਿਸੇ ਬੱਚੇ ਨੇ ਪੀਟੀ ਕਰਨਾ ਹੁੰਦਾ, ਉਹ ਸਪੈਸ਼ਲੀ ਕਹਿੰਦੇ ਆ ਕਿ ਪੀਟੀ ਲਈ ਤੁਸੀਂ ਵੀਜ਼ਾ ਵੇਵਸ ਚਲੇ ਜਾਓ। ਔਰ ਆਈਲੈਟਸ ਦੇ ਲਈ ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਇੱਕ ਸੰਸਥਾ ਹੈਗੀ ਆ, ਉਹਨਾਂ ਕੋਲੇ ਅਸੀਂ ਵੀ ਕਈ ਵਾਰੀ ਰੈਕਮੈਂਡ ਕਰ ਦਿੰਦੇ ਆ ਕਿ ਤੁਸੀਂ ਜੇ ਜਾਣਾ ਤਾਂ ਤੁਸੀਂ ਉਹਨਾਂ ਕੋਲ ਚਲੇ ਜਾਓ, ਆਈਲੈਟਸ ਦੇ ਲਈ ਉਹ ਬਿਲਕੁਲ ਪਰਫੈਕਟ ਹੈਗੇ ਆ। ਔਰ ਪੀਟੀ ਦੇ ਲਈ ਜਦੋਂ ਤੁਸੀਂ ਰਿਜ਼ਲਟ ਦੇਖੋਗੇ ਔਰ ਵੀਜ਼ਾ ਵੇਵਸ ਦੇ ਜਿਹੜੇ ਰਿਜ਼ਲਟ ਹੈਗੇ ਉਹ ਸਭ ਤੋਂ ਜ਼ਿਆਦਾ ਹੈਗੇ ਆ। ਇਸ ਟਾਈਮ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਪੀਟੀ ਕੋਰ ਦੀ ਰਿਕੁਆਇਰਮੈਂਟ ਹੈਗੀ ਆ ਪੋਸਟ ਸਟੱਡੀ ਵਰਕ ਪਰਮਿਟ ਦੇ ਲਈ। ਜਦੋਂ ਸਾਡਾ ਤੁਸੀਂ ਪੇਜ ਦੇਖੋਗੇ, ਬਹੁਤ ਸਾਰੇ ਬੱਚੇ ਕੈਨੇਡਾ ਤੋਂ ਸਾਨੂੰ ਰਿਜ਼ਲਟ ਲੈ ਕੇ ਦੇ ਰਹੇ ਆ ਸਾਡੇ ਤੋਂ ਪੜ੍ਹ ਕੇ। ਔਰ ਕੈਨੇਡਾ ਦੇ ਵਿੱਚ ਬੈਠੇ ਬੱਚਿਆਂ ਨੂੰ ਟਾਈਮ ਜ਼ੋਨ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ, ਜਿਹੜੀ ਵੀ ਟਾਈਮ ਉਹਨਾਂ ਨੂੰ ਸੂਟ ਕਰਦਾ। ਸਾਡੇ ਤਿੰਨ ਬੈਚ ਚੱਲਦੇ ਆ, ਇੱਕ ਅਰਲੀ ਮਾਰਨਿੰਗ, ਇੱਕ ਲੇਟ ਈਵਨਿੰਗ ਮਤਲਬ ਰਾਤ ਨੂੰ ਚੱਲਦਾ, ਇੱਕ ਦੁਪਹਿਰ ਨੂੰ ਚੱਲਦਾ। ਕਿਸੇ ਵੀ ਟਾਈਮ ਤੇ ਬੱਚਾ ਕਲਾਸ ਲਗਾ ਸਕਦਾ ਔਰ ਉਹਨਾਂ ਦੇ ਜਿਹੜੇ ਸੁਪਨੇ ਵੀ ਅਸੀਂ ਸੱਚ ਕਰ ਪਾ ਰਹੇ ਹਾਂ।
ਔਰ ਬੜੀ ਹੀ ਇਮਾਨਦਾਰੀ ਨਾਲ, ਤਨਦੇਹੀ ਨਾਲ ਸਾਡਾ ਸਟਾਫ ਆ ਜਿਹੜਾ, ਉਹ ਬਹੁਤ ਵਧੀਆ ਕੰਮ ਕਰਦਾ ਔਰ ਹਾਰਡ ਵਰਕ ਕਰਦਾ। ਇਸ ਕਰਕੇ ਅਸੀਂ PTE ਦੇ ਵਿੱਚ ਨੰਬਰ 1 ਆ ਔਰ ਤੁਸੀਂ ਰਿਜ਼ਲਟ ਦੇਖ ਕੇ ਹੀ ਨੰਬਰ 1 ਦਾ ਆਈਡੀਆ ਲਾ ਸਕਦੇ ਹੋ। ਔਰ ਪੀਅਰਸਨ ਟੈਸਟ ਆਫ ਇੰਗਲਿਸ਼ ਦੁਆਰਾ ਜਿਹੜੇ ਸਾਨੂੰ ਅਵਾਰਡ ਦਿੱਤੇ ਗਏ ਆ, ਉਹ ਅਵਾਰਡ ਵੀ ਇਸੇ ਬਿਹਾਫ ਤੇ ਦਿੱਤੇ ਗਏ ਆ। ਉਹਨਾਂ ਦਾ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਸਰਵੇ ਹੁੰਦਾ, ਇੰਟਰਨੈਸ਼ਨਲ ਲੈਵਲ ਤੇ ਸਰਵੇ ਕਰਨ ਤੋਂ ਬਾਅਦ ਉਹ ਅਵਾਰਡ ਇਸ਼ੂ ਕਰਦੇ ਆ।
ਭੁੱਲਰ ਜੀ, ਤੁਹਾਡੀਆਂ ਇਹ ਸਾਰੀਆਂ ਗੱਲਾਂ ਬਾਤਾਂ ਸੁਣ ਲਈਆਂ, ਤੁਸੀਂ ਅਵਾਰਡ ਵੀ ਦਿਖਾਤੇ, ਸੋਸ਼ਲ ਮੀਡੀਆ ਵੀ ਕਹਿਤਾ, ਬੋਰਡ ਵੀ ਲਾਤੇ। ਮੰਨ ਲਓ ਤੁਹਾਡੇ ਕੋਲ ਇੱਥੇ ਕੋਈ ਬੰਦਾ ਆਉਂਦਾ, ਕਹਿੰਦਾ ਮੈਨੂੰ ਦਾਅਵਾ ਕਰੋ ਵੀ ਤੁਸੀਂ ਕਿਵੇਂ ਕਹਿੰਦੇ ਆ ਵੀ ਤੁਹਾਡੇ ਕੋਲ ਕੀ ਚੀਜ਼ ਹੈਗੀ, ਕੀ ਉਹਨੂੰ ਤੁਸੀਂ ਕਲਾਸਾਂ ਦਓਗੇ ਕੋਈ ਜਿਹੀਆਂ ਵੀ ਜਿਹੜੀ ਤੁਹਾਨੂੰ ਪਤਾ ਲੱਗ ਸਕੇ, ਜਾਂ ਕੋਈ ਡੈਮੋ ਕਲਾਸ ਰੱਖੀ ਆ ਵੀ ਆਵੇ ਤੇ ਤੁਹਾਡੇ ਕੋਲ ਕਲਾਸਾਂ ਲਾਵੇ, ਹਾਂ ਵੀ ਉਹਨੂੰ ਲੱਗੇ ਵਾਕਈ ਪੜ੍ਹਾਈ ਵਧੀਆ ਹੈਗੀ ਹੈ?
ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਨਾ, ਮੈਂ ਪੇਰੈਂਟਸ ਨੂੰ ਇਹ ਅਪੀਲ ਕਰਨਾ ਚਾਹਣਾ ਕਿ ਜਿਹੜਾ ਬੰਦਾ ਤੁਹਾਡੇ ਬੱਚੇ ਨੂੰ PTE ਲਈ ਕਾਉਂਸਲਿੰਗ ਕਰ ਰਿਹਾ ਸਾਹਮਣੇ ਬਹਿ ਕੇ, ਉਹਨੂੰ ਪੁੱਛੋ ਕਿ ਤੇਰਾ ਰਿਜ਼ਲਟ ਕਿੱਥੇ ਆ। ਜਿਹੜਾ ਵੀ ਬੰਦਾ ਤੁਹਾਡੇ ਬੱਚੇ ਨੂੰ ਕਾਉਂਸਲਿੰਗ ਕਰ ਰਿਹਾ ਵੀ ਮੈਂ ਤੁਹਾਡੇ ਬੱਚੇ ਨੂੰ 90 ਲੈ ਕੇ ਦੇ ਦੂੰ, ਕਿ 90 ਸਕੋਰ ਲੈ ਦੂੰ PTE ਦੇ ਵਿੱਚ, ਉਹਨੂੰ ਪੁੱਛੋ ਵੀ ਤੇਰੇ 90 ਸਕੋਰ ਕਿੱਥੇ ਆ। ਸਾਡਾ ਜਿਹੜਾ ਬੰਦਾ PTE ਦੀ ਕਾਉਂਸਲਿੰਗ ਕਰੂਗਾ, ਮੈਂ ਨਹੀਂ ਕਰਨੀ PTE ਦੀ ਕਾਉਂਸਲਿੰਗ, ਕਿਉਂਕਿ ਮੇਰੇ ਆਪਦੇ ਸਕੋਰ ਨਹੀਂ ਹੈਗੇ PTE ਦੇ ਵਿੱਚ। ਮੈਂ ਵੀਜ਼ਾ ਲਈ ਮਾਹਰ ਹਾਂ। ਵੀਜ਼ਾ ਵੇਵਸ ਦਾ ਮੈਂ ਓਨਰ ਜ਼ਰੂਰ ਆ, ਬਟ ਮੈਂ ਕਿਤੇ ਨਾ ਕਿਤੇ ਜਿਹੜਾ ਹੈਗਾ PTE ਦੇ ਲਈ ਮਾਹਰ ਨਹੀਂ ਹੈਗਾ। ਮੇਰੇ ਜਿਹੜੇ ਵਾਈਫ ਹੈਗੇ ਇੱਥੇ ਮਨਦੀਪ ਕੌਰ ਭੁੱਲਰ, ਉਹ PTE ਦੇ ਲਈ ਪਰਫੈਕਟ ਆ। ਜਦੋਂ ਵੀ ਕੋਈ ਨਵਾਂ ਟੈਸਟ ਆਉਂਦਾ, ਪੀਅਰਸਨ ਟੈਸਟ ਆਫ ਇੰਗਲਿਸ਼ the, PTE ਦਾ ਨਵਾਂ ਟੈਸਟ ਆਉਂਦਾ, ਸਭ ਤੋਂ ਪਹਿਲਾਂ ਉਹ ਆਪ ਖੁਦ ਐਗਜ਼ਾਮ ਦਿੰਦੇ ਆ। ਐਗਜ਼ਾਮ ਦੇਣ ਤੋਂ ਬਾਅਦ ਅਸੀਂ ਇਸ ਚੀਜ਼ ਬਾਰੇ ਕਲੀਅਰ ਹੁੰਨੇ ਕਿ ਹੁਣ ਕਿਹੜੇ ਰੂਲ ਚੇਂਜ ਹੋ ਗਏ, ਕਿਹੜੀਆਂ ਚੀਜ਼ਾਂ 'ਚ ਫਰਕ ਪੈ ਗਿਆ। ਜਿਹੜਾ ਵੀ ਬੰਦਾ ਸਾਨੂੰ ਚੈਲੰਜ ਕਰਨਾ ਚਾਹੁੰਦਾ, ਜਿਹੜਾ ਵੀ ਬੰਦਾ ਚਾਹੁੰਦਾ ਵੀ ਮੈਂ ਚੈਲੰਜ ਕਰੂੰਗਾ ਜੀ, ਸਾਹਮਣੇ ਬਹਿ ਕੇ ਮੈਨੂੰ ਪੜ੍ਹਾ ਕੇ ਦਿਖਾਓ, ਉਹ ਆ ਜਾਵੇ। ਪਹਿਲਾਂ ਸਾਡੇ ਰਿਜ਼ਲਟ ਦੇਖੇ ਆਪਦੇ, ਜਿਹੜਾ ਬੰਦਾ ਤੁਹਾਨੂੰ ਕਾਉਂਸਲਿੰਗ ਦੇ ਰਿਹਾ, ਔਰ ਉਸ ਤੋਂ ਬਾਅਦ ਤੁਸੀਂ ਸਾਡੇ ਕੋਲੇ ਆਪਦੇ ਬੱਚੇ ਦੀ ਐਡਮਿਸ਼ਨ ਕਰਾਓ। ਸਾਡੇ ਕੋਲੇ ਬਹੁਤ ਬੱਚੇ ਹੈਗੇ ਆ ਜਿਹੜੇ ਹੁਣ ਆਉਣ ਵਾਲਾ ਟਾਈਮ ਹੈ ਨਾ ਬੱਚਿਆਂ ਦਾ, ਉਹ ਇਹ ਹੈਗਾ ਕਿ ਬੱਚੇ ਆਫਲਾਈਨ ਬਹੁਤ ਘੱਟ ਕਲਾਸਾਂ ਲਾਉਣਗੇ, ਆਨਲਾਈਨ ਘਰੇ ਬੈਠ ਕੇ ਬੱਚੇ ਬਹੁਤ ਪੜ੍ਹਨਗੇ। ਬਟ ਅਸੀਂ ਪੇਰੈਂਟਸ ਨੂੰ ਇਹ ਅਪੀਲ ਕਰਦੇ ਵੀ ਇੱਕ ਵਾਰੀ ਆ ਜਾਓ, ਅਲੱਗ-ਅਲੱਗ ਇੰਸਟੀਚਿਊਟ 'ਚ ਜਾਓ, ਸਰਵੇ ਕਰੋ। ਜਿਹੜਾ ਬੰਦਾ ਤੁਹਾਡੇ ਸਾਹਮਣੇ ਬੈਠ ਕੇ ਇਸ ਚੀਜ਼ ਨੂੰ ਪ੍ਰੂਫ ਕਰ ਰਿਹਾ ਨਾ, ਇੱਕ ਤਾਂ ਮੈਂ ਨੰਬਰ 1 ਆ, ਇੱਕ ਮੇਰੇ ਰਿਜ਼ਲਟ ਆ, ਉਹਨੂੰ ਕਹੋ ਵੀ ਪਹਿਲਾਂ ਆਪਣਾ ਰਿਜ਼ਲਟ ਦਿਖਾ, ਆਪਣਾ ਰਿਜ਼ਲਟ ਦਿਖਾ, ਮੈਂ ਫਿਰ ਆਪਣੇ ਬੱਚੇ ਦੀ ਐਡਮਿਸ਼ਨ ਕਰਾਉਂਗਾ। ਇਸ ਚੀਜ਼ ਲਈ ਅਸੀਂ 100% ਲੋਕਾਂ ਦੇ ਨਾਲ ਆ।
ਸੋ ਤੁਸੀਂ ਸੁਣਿਆ, ਵੀਜ਼ਾ ਵੇਵ ਤੋਂ ਸਿਮਰਨਜੀਤ ਭੁੱਲਰ ਵੱਲੋਂ ਦਾਅਵਾ ਕੀਤਾ ਗਿਆ ਕਿ ਨੰਬਰ 1 ਨੇ ਤੇ ਉਹ ਕਹਿ ਰਹੇ ਨੇ ਕਿ ਵਾਕਈ ਉਹ ਨੰਬਰ 1 ਨੇ। ਹੁਣ ਇਹਦੇ ਤੇ ਤੁਸੀਂ ਇੱਥੇ ਪਹੁੰਚਣਾ, ਇਹਨਾਂ ਦਾ ਐਡਰੈਸ ਅਸੀਂ ਮੈਂਸ਼ਨ ਕਰ ਦਾਂਗੇ। ਆਪਣੇ ਬੱਚੇ ਨੂੰ ਲਿਆਓ ਇੱਥੇ, PTE ਦੇ ਟੈਸਟ ਕਰਵਾਓ, ਤਾਂ ਜੋ ਤੁਸੀਂ ਵੀ ਕਲੀਅਰ ਕਰਕੇ ਦੱਸੋ ਕਿ ਵਾਕਈ ਇਹ ਨੰਬਰ 1 ਹੈ ਜਾਂ ਨਹੀਂ।